ਸੋ Express news net ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਆ। ਮੈਂ ਹਾਂ ਤੁਹਾਡਾ ਆਪਣਾ ਰਿਪੋਰਟਰ ਰਜੇਸ਼ ਪੰਡਤ। ਅੱਜ ਸਾਡੇ ਨਾਲ ਗੱਲਬਾਤ ਕਰਨ ਦੇ ਲਈ ਖਾਸ ਮਹਿਮਾਨ ਜੁੜ ਚੁੱਕੇ ਆ ਔਰ ਜਿਨ੍ਹਾਂ ਬਾਰੇ ਤੁਸੀਂ ਸਾਰੇ ਹੀ ਬਹੁਤ ਚੰਗੀ ਤਰ੍ਹਾਂ ਜਾਣਦੇ ਹੋ। ਅੱਜ ਬੇਹੱਦ ਇੱਕ ਖਾਸ ਮੌਕੇ ਦੇ ਉੱਤੇ ਅਸੀਂ ਗੱਲਬਾਤ ਕਰਨ ਜਾ ਰਹੇ ਹਾਂ ਨਯਾ ਯੁਗ ਨਈ ਸੋਚ ਸੁਸਾਇਟੀ ਦੇ ਕੌਮੀ ਚੇਅਰਮੈਨ ਸ਼੍ਰੀ ਨੀਰਜ ਮਹਾਜਨ ਜੀ ਦੇ ਨਾਲ। ਗੱਲਬਾਤ ਦਾ ਵਿਸ਼ਾ ਕੀ ਆ ਕਿ ਅੱਜ ਇਸ ਸ਼ਖਸੀਅਤ ਨੂੰ ਜਿਹੜਾ ਵਾ, ਜਿਹੜੇ ਕਿ ਸ਼ਹਿਰ ਧਾਰੀਵਾਲ ਨੂੰ ਬਿਲੋਂਗ ਕਰਦੇ ਆ, ਐਸਐਸਪੀ ਗੁਰਦਾਸਪੁਰ ਆਈਪੀਐਸ ਆਦਿਤਿਆ ਜੀ ਵੱਲੋਂ ਅੱਜ ਇੱਕ ਪ੍ਰਸ਼ੰਸਾ ਪੱਤਰ ਜਿਹੜਾ ਵਾ ਦਿੱਤਾ ਗਿਆ ਵਾ। ਉਹ ਪ੍ਰਸ਼ੰਸਾ ਪੱਤਰ ਕਿਉਂ ਦਿੱਤਾ ਗਿਆ ਵਾ, ਖੁਦ ਚੇਅਰਮੈਨ ਨੀਰਜ ਮਹਾਜਨ ਜੀ ਹੀ ਦੱਸਣਗੇ। ਔਰ ਇਹਨਾਂ ਦੀ ਸੁਸਾਇਟੀ ਜਿਹੜੀ ਆ ਨਿਆ ਯੁਗ ਨਈ ਸੋਚ, ਉਹਦੇ ਵੱਲੋਂ ਆਉਣ ਵਾਲੇ ਸਮੇਂ ਦੇ ਵਿੱਚ ਕਿੱਦਾਂ ਦੇ ਸਮਾਜ ਭਲਾਈ ਕੰਮ ਕੀਤੇ ਜਾ ਰਹੇ ਆ, ਇਹਨਾਂ ਤਮਾਮ ਮੁੱਦਿਆਂ ਦੇ ਉੱਪਰ ਆਪਾਂ ਗੱਲਬਾਤ ਕਰਾਂਗੇ। ਨੀਰਜ ਜੀ, ਸਭ ਤੋਂ ਪਹਿਲਾਂ ਤੁਹਾਡਾ ਅੱਜ ਸਟੂਡੀਓ 'ਚ ਸਵਾਗਤ ਆ ਔਰ ਬਹੁਤ ਬਹੁਤ ਤੁਹਾਨੂੰ ਮੁਬਾਰਕਾਂ ਜਿਹੜੀਆਂ। ਤੁਹਾਡੇ ਪ੍ਰਸ਼ੰਸਕ ਪਟਾਕੇ ਵੀ ਜਿਹੜੇ ਆ ਦਫ਼ਤਰ ਦੇ ਬਾਹਰ ਇਕੱਠੇ ਹੋ ਕੇ ਚਲਾ ਰਹੇ ਆ। ਕਿੱਦਾਂ ਦਾ ਮਹਿਸੂਸ ਕਰ ਰਹੇ ਹੋ ਜਿਹੜਾ ਅੱਜ ਤੁਹਾਨੂੰ ਸਨਮਾਨ ਮਿਲਿਆ ਵਾ ਔਰ ਧਾਰੀਵਾਲ 'ਚ ਇੱਕ ਦੀਵਾਲੀ ਵਰਗਾ ਮਾਹੌਲ ਬਣਿਆ ਵਾ, ਪਟਾਕੇ ਦੀ ਆਵਾਜ਼ ਜਿਹੜੀ ਇੱਥੋਂ ਤੱਕ ਪਹੁੰਚ ਰਹੀ ਹੈ?
ਰਜੇਸ਼ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਕਿ ਤੁਸੀਂ ਅੱਜ ਆਪਣੇ ਸਟੂਡੀਓ ਦੇ ਵਿੱਚ ਸਾਨੂੰ ਆਮੰਤਰਿਤ ਕੀਤਾ। ਬਾਕੀ ਰਹੀ ਗੱਲ ਅੱਜ ਜਿਹੜਾ ਸਾਡੇ ਬੜੇ ਸਤਿਕਾਰਯੋਗ ਐਸਐਸਪੀ ਨੇ ਸ਼੍ਰੀ ਆਦਿਤਿਆ ਜੀ, ਉਹਨਾਂ ਨੇ ਅੱਜ ਸਾਡੀ ਸੁਸਾਇਟੀ ਨਯਾ ਯੁਗ ਨਈ ਸੋਚ ਵੈਲਫੇਅਰ ਸੁਸਾਇਟੀ ਪੰਜਾਬ ਨੂੰ ਸਾਡੇ ਸੁਸਾਇਟੀ ਦੁਆਰਾ ਜਿਹੜੇ ਸਮਾਜ ਭਲਾਈ ਦੇ ਕੰਮ ਕੀਤੇ ਜਾ ਰਹੇ ਨੇ, ਉਹਨਾਂ ਨੂੰ ਦੇਖਦੇ ਹੋਏ ਅੱਜ ਪ੍ਰਸ਼ੰਸਾ ਪੱਤਰ ਦੇ ਕੇ ਉਹਨਾਂ ਨੂੰ ਸਨਮਾਨਿਤ ਕੀਤਾ ਸਾਨੂੰ।
ਹਾਂ ਹਾਂ ਹਾਂ
ਬਾਕੀ ਮੈਂ ਸਮਝਦਾ ਕਿ ਸਾਡੇ ਵਾਸਤੇ ਬੜੇ ਹੀ ਮਾਣ ਦੀ ਗੱਲ ਹੈ ਕਿ ਜਿਹੜੇ ਸਾਡੇ ਆਈਪੀਐਸ ਅਫਸਰ ਸ਼੍ਰੀ ਆਦਿਤਿਆ ਜੀ ਸਾਡੇ ਗੁਰਦਾਸਪੁਰ ਡੀਜੀਪੀ ਸਾਹਿਬ ਨੇ ਭੇਜੇ ਨੇ, ਕਿ ਜਿਨ੍ਹਾਂ ਦੇ ਕੰਮ ਨੂੰ ਵੇਖ ਕੇ ਪੂਰਾ ਜ਼ਿਲ੍ਹਾ ਗੁਰਦਾਸਪੁਰ ਹੀ ਵਾਹ ਵਾਹ ਕਰ ਰਿਹਾ ਹੈ ਕਿ ਬਹੁਤ ਅੱਛੇ ਜਾਂਬਾਜ਼ ਜਿਹੜੇ ਅਫਸਰ ਨੇ, ਬਰੇਵ ਨੇ, ਓਨੈਸਟ ਨੇ, ਉਹ ਸਾਡੇ ਗੁਰਦਾਸਪੁਰ ਨੂੰ ਮਿਲੇ।
ਜੀ। ਨੀਰਜ ਜੀ, ਮੇਰਾ ਅਗਲਾ ਸਵਾਲ ਆ ਕਿ ਜਿਸ ਤਰ੍ਹਾਂ ਤੁਸੀਂ ਮਿਸ਼ਨ ਜਜ਼ਬਾ ਦੀ ਸ਼ੁਰੂਆਤ ਕੀਤੀ ਆ, ਜਿਹਦੇ ਤਹਿਤ ਤੁਸੀਂ ਪਿੱਛੇ ਇੱਕ ਮੈਡੀਕਲ ਕੈਂਪ ਵੀ ਲਗਾਇਆ ਸੀਗਾ, ਇਹ ਦੱਸ ਦਿਓ ਕਿ ਇਹ ਹੈ ਕੀ ਇਹ ਮਿਸ਼ਨ ਜਜ਼ਬਾ, ਪੁਲਿਸ ਦੇ ਨਾਲ ਕਿਸ ਤਰ੍ਹਾਂ ਤੁਸੀਂ ਕੋਆਪਰੇਟ ਕਰਕੇ ਅਗਲੇ ਦਿਨਾਂ ਦੇ ਵਿੱਚ, ਭਵਿੱਖ ਵਿੱਚ ਕੀ ਕੋਈ ਹੋਰ ਵੀ ਪ੍ਰੋਗਰਾਮ ਕਰ ਰਹੇ ਹੋ, ਥੋੜੀ ਉਹਦੀ ਜਾਣਕਾਰੀ ਦੇ ਦਿਓ।
ਦੇਖੋ, ਮਿਸ਼ਨ ਜਜ਼ਬਾ ਅਸੀਂ ਇਸ ਤਰ੍ਹਾਂ ਜਜ਼ਬਾ ਨਾਮ ਰੱਖਿਆ ਕਿ ਤੁਸੀਂ ਜੇਕਰ ਇਤਿਹਾਸ ਦੇ ਪਿਛਲੇ ਪੰਨਿਆਂ ਨੂੰ ਖੋਲ੍ਹ ਕੇ ਵੇਖੀਏ ਨਾ ਕਿ ਪੰਜਾਬ ਤੇ ਪੰਜਾਬੀਅਤ ਦਾ ਜਜ਼ਬਾ ਸ਼ੁਰੂ ਤੋਂ ਹੀ ਬੜਾ ਉੱਚਾ ਰਿਹਾ ਹੈ। ਜੇਕਰ ਪੰਜਾਬ ਨੇ ਆਪਣੇ ਪੰਜਾਬ ਦੇ ਲੋਕਾਂ ਨੇ ਪੰਜਾਬ ਦੇ ਵਿੱਚੋਂ ਅੱਤਵਾਦ ਜੇ ਵਾਰ ਇੱਕ ਵਾਰੀ ਖਤਮ ਕੀਤਾ ਸੀ, ਪੂਰੇ ਜਜ਼ਬੇ ਨਾਲ ਖਤਮ ਕਰ ਦਿੱਤਾ ਸੀ। ਤੇ ਜੇਕਰ ਬਾਹਰ ਜਾਣ ਦੀ ਵਾਰੀ ਆਈ ਹੈ ਤੇ ਪੂਰੇ ਜਜ਼ਬੇ ਨਾਲ ਬਾਹਰ ਹੀ ਦੁਨੀਆ ਚਲ ਗਈ ਹੈ। ਤੇ ਮੈਂ ਸਮਝਦਾ ਕਿ ਜਿਸ ਤਰ੍ਹਾਂ ਦਾ ਜਜ਼ਬਾ ਜਿਹੜਾ ਨਾ ਪੰਜਾਬੀਆਂ ਦੇ ਵਿੱਚ ਹੈਗਾ ਵਾ, ਹੁਣ ਅਸੀਂ ਜਜ਼ਬਾ ਆਪਣਾ ਦਿਖਾਣਾ ਹੈ ਵੀ ਪੰਜਾਬ ਦੇ ਵਿੱਚ ਜਿਹੜਾ ਛੇਵਾਂ ਦਰਿਆ ਠਾਠਾਂ ਮਾਰ ਰਿਹਾ ਹੈ, ਉਹ ਨਸ਼ਿਆਂ ਦਾ ਦਰਿਆ ਨੂੰ ਖਤਮ ਕਰਨ ਦਾ ਜਿਹੜਾ ਜਜ਼ਬਾ ਹੈ, ਉਹ ਸਾਨੂੰ ਲਿਆਉਣਾ ਪਵੇਗਾ। ਇਸ ਕਰਕੇ ਅਸੀਂ ਇੱਕ ਆਪਣੇ ਮਿਸ਼ਨ ਦਾ ਨਾਮ ਜਿਹੜਾ ਮਿਸ਼ਨ ਜਜ਼ਬਾ ਸ਼ੁਰੂ ਕੀਤਾ ਸੀਗਾ ਤੇ ਉਹਦੀ ਸ਼ੁਰੂਆਤ ਜਿਹੜੇ ਸਾਡੇ ਐਸਐਸਪੀ ਹੈ ਆਈਪੀਐਸ ਆਦਿਤਿਆ ਜੀ ਨੇ ਕੀਤੀ ਸੀ।
ਸਰ, ਕੀ ਪ੍ਰੋਗਰਾਮ ਆ ਅਗਲੇ ਦਿਨਾਂ 'ਚ?
ਸਰ, ਅਗਲੇ ਦਿਨਾਂ ਦੇ ਵਿੱਚ ਅਸੀਂ ਅਲੱਗ-ਅਲੱਗ ਸਕੂਲ, ਕਾਲਜਸ, ਹਾਂ ਹਾਂ, ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ ਜਾ ਕੇ ਆਪਾਂ anti drugs awareness camp, first aid session, free medical checkup camp, ਹੋਰ ਵੀ ਜਿਹੜੇ ਸਮਾਜ ਭਲਾਈ ਦੇ ਕੰਮ ਜਿਹੜੇ ਆ, ਉਹ ਸਾਡੀ ਸੁਸਾਇਟੀ ਵੱਲੋਂ ਜਿਹੜੇ ਆ, ਉਹ ਕੀਤੇ ਜਾਣਗੇ।
ਜੇਕਰ ਗੱਲ ਕਰੀਏ, ਕਿਉਂਕਿ ਲੋਕਲ ਸ਼ਹਿਰ ਔਰ ਹੋਣ ਕਰਕੇ ਜਿਹੜਾ ਵਾ ਕਾਫੀ, ਚਲੋ ਪਰਸਨਲ ਵੀ ਮੈਨੂੰ ਜਾਣਕਾਰੀ ਹੈ ਤੁਹਾਡੇ ਬਾਰੇ, ਥੋੜਾ ਔਖਾ ਜਿਹਾ ਨਹੀਂ ਕੰਮ ਲੱਗਦਾ ਵੀ ਇੱਕ ਸਵੇਰੇ ਘਰੋਂ ਤੁਰਨਾ ਵਾ, ਖਰਚਾ ਵੀ ਕੋਲੋਂ ਕਰਨਾ ਵਾ, ਚੀਜ਼ਾਂ ਵੀ ਲੋਕਾਂ ਨੂੰ ਕੋਲੋਂ ਦੇਣੀਆਂ ਵਾ, ਸਾਰਾ ਕੁਝ ਹੀ ਕਰਕੇ ਤੇ ਆਮ ਤੇ ਜਿੱਦਾਂ ਮੰਨ ਲਓ ਸ਼ਾਮ ਨੂੰ ਲੋਕ ਘਰ ਪਹੁੰਚਦੇ ਆ ਤੇ ਮਾਂ ਪਿਓ ਜਾਂ ਵਾਈਫ ਪੁੱਛਦੀ ਹੈ ਵੀ ਅੱਜ ਕਿੰਨੇ ਪੈਸੇ ਕਮਾ ਕੇ ਲੈ ਕੇ ਆਏ ਜੇ। ਤੇ ਤੁਸੀਂ ਜਦੋਂ ਨਿਕਲਦੇ ਜੇ ਘਰੋਂ ਸਮਾਜ ਸੇਵਾ ਦੇ ਲਈ ਤੇ ਤੁਸੀਂ ਕਾਫੀ ਕੁਛ ਖਰਚ ਕਰਕੇ, ਕਿਉਂਕਿ ਬਿਨਾਂ ਪੈਸੇ ਦੇ ਦੇਖੋ ਕੁਛ ਵੀ ਜਿਹੜਾ ਵਾ ਪੋਸੀਬਲ ਨਹੀਂ ਹੈਗਾ। ਜੇ ਤੁਹਾਡੀ ਸੁਸਾਇਟੀ ਵੱਲੋਂ ਕਿਸੇ ਨੂੰ ਵੀਲ ਚੇਅਰ ਦਿੱਤੀ ਜਾਂਦੀ ਹੈ ਤੇ ਉਹਦੀ ਵੀ ਕੋਈ ਨਾ ਕੋਈ ਕੀਮਤ ਜ਼ਰੂਰ ਤੁਸੀਂ ਅਦਾ ਕਰਦੇ ਹੋਵੋਗੇ। ਇਹ ਜਦੋਂ ਤੁਸੀਂ ਇੰਨਾ ਭਾਰੀ ਭਰਕਮ ਖਰਚ ਕਰਕੇ ਜਦੋਂ ਘਰ ਜਾਂਦੇ ਜੇ ਤੇ ਫੈਮਿਲੀ ਮੈਂਬਰਾਂ ਦਾ ਅੱਗੋਂ ਰਿਐਕਸ਼ਨ ਕੀ ਰਹਿੰਦਾ ਵਾ? ਕੀ ਤੁਹਾਨੂੰ ਪਰਿਵਾਰ ਦੀ ਵੀ ਪੂਰੀ ਸਪੋਰਟ ਵਾ ਜਾਂ ਕੀ ਹੈ, ਸਾਰਾ ਥੋੜਾ ਕਲੀਅਰ ਕਰ ਦਿਓ।
ਦੇਖੋ ਜੀ, ਬੜਾ ਵਧੀਆ ਤੁਸੀਂ ਸਵਾਲ ਪੁੱਛਿਆ ਹੈ। ਜੀ। ਜਦੋਂ ਸਟੇਜ ਦੇ ਉੱਤੇ ਕੋਈ ਡਰਾਮਾ ਚੱਲਦਾ ਹੈ ਨਾ, ਤੇ ਦੋ ਤਰੀਕੇ ਨਾਲ ਕੰਮ ਹੁੰਦੇ ਆ। ਇੱਕ ਔਨ ਸਟੇਜ ਹੁੰਦਾ, ਇੱਕ ਆਫ ਸਟੇਜ ਹੁੰਦਾ। ਤੁਸੀਂ ਸਟੇਜ ਕਰਦੇ ਹੋ, ਤੁਹਾਨੂੰ ਬਹੁਤ ਚੰਗੀ ਤਰ੍ਹਾਂ ਪਤਾ ਹੈ। ਔਨ ਸਟੇਜ ਤੇ ਕੰਮ ਉਹ ਹੁੰਦਾ ਜਿਹੜੇ ਪਾਤਰ ਜਿਹੜੇ ਸਟੇਜ ਉੱਤੇ ਕੰਮ ਕਰ ਰਹੇ ਹੁੰਦੇ ਨੇ, ਤੇ ਆਫ ਸਟੇਜ ਤੇ ਉਹ ਹੁੰਦਾ ਜਿਨ੍ਹਾਂ ਨੇ ਪਰਦਾ ਖਿੱਚਣਾ ਹੁੰਦਾ ਹੈ ਜਾਂ ਲਾਈਟਿੰਗ ਦਾ ਪ੍ਰਬੰਧ ਆ ਜਾਂ ਕਾਸਟਿਊਮ ਸਿਲੈਕਟ ਕਰਨੇ ਆ, ਬੜੀਆਂ ਚੀਜ਼ਾਂ ਹੁੰਦੀਆਂ, ਡਾਇਰੈਕਟਰ ਹੁੰਦੇ ਆ, ਉਹ ਦਿਖਦੇ ਨਹੀਂ ਗੇ। ਐਸੇ ਤਰ੍ਹਾਂ ਹੀ ਸਾਡੇ ਸਮਾਜ ਦੇ ਵਿੱਚ ਦੋ ਰੂਪ ਹੁੰਦੇ ਨੇ। ਇੱਕ ਤੇ ਅਸੀਂ ਆ ਜਿਹੜਾ ਕਿ ਫਰੰਟ ਤੇ ਆ ਕੇ ਆਪਣਾ ਸਮਾਜ ਦੇ ਵਿੱਚ ਆਪਾਂ ਵਿਚਰ ਰਹੇ ਹਾਂ, ਬਟ ਜਿਹੜੀਆਂ ਸਾਡੀ ਡੋਰ ਹੈ, ਉਹ ਜਿਹੜੀ ਸਾਡਾ ਪਿੱਛੇ ਪਰਿਵਾਰ ਹੁੰਦਾ, ਉਹਦੇ ਹੱਥ ਹੁੰਦੀ ਹੈ। ਮੈਂ ਸਮਝਦਾ ਕਿ ਮੈਂ ਬੜਾ ਹੀ ਕਰਮਾਂ ਵਾਲਾ ਕਿ ਮੈਨੂੰ ਐਸਾ ਪਰਿਵਾਰ ਮਿਲਿਆ, ਮੈਨੂੰ ਐਸਾ ਇੱਕ ਕ੍ਰਿਸ਼ਨ ਵਾਂਗ ਮੈਂ ਕਹਿੰਦਾ ਵੀ ਇੱਕ ਮੈਨੂੰ ਭਰਾ ਮਿਲਿਆ। ਜੀ, ਜੀ। ਮੈਂ ਸਮਝਦਾ ਕਿ ਮੈਂ ਬਲਰਾਮ ਜੀ ਦੇ ਚਰਨਾਂ ਦੀ ਧੂਲ ਵਰਗਾ ਵੀ ਨਹੀਂ, ਪਰ ਮੇਰਾ ਭਰਾ ਜਿਹੜਾ ਕ੍ਰਿਸ਼ਨ ਤੋਂ ਘੱਟ ਨਹੀਂ। ਬਿਲਕੁਲ। ਦੂਸਰਾ, ਮੇਰੀ ਮਾਤਾ ਜੀ ਦਾ ਬੜਾ ਆਸ਼ੀਰਵਾਦ ਹੈ। ਤੀਸਰਾ, ਮੇਰੀ ਧਰਮ ਪਤਨੀ ਜੀ ਮੇਰਾ ਪੂਰਾ ਸਾਥ ਦਿੰਦੇ ਨੇ ਔਰ ਪਰਿਵਾਰ ਵੱਲੋਂ ਪੂਰੀ ਸਪੋਰਟ ਹੈ ਕਿ ਮੈਂ ਜਿਹੜਾ ਸਮਾਜ ਵਿੱਚ ਵਿਚਰਦਾ ਹਾਂ, ਕਦੀ ਕਿਸੇ ਚੀਜ਼ ਦੀ ਕਮੀ ਨਹੀਂ ਮੈਨੂੰ ਮਹਿਸੂਸ ਹੁੰਦੀ। ਔਰ ਜੇਕਰ ਮੈਂ ਕਹਿੰਦਾ ਕਿ ਪਰਿਵਾਰ ਨਾਲ ਨਾ ਹੋਵੇ, ਤੁਸੀਂ ਸਮਾਜ ਦੇ ਵਿੱਚ ਕਦੀ ਵੀ ਨਹੀਂ ਵਿਚਰ ਸਕਦੇ।
ਨਹੀਂ ਵਿਚਰ ਸਕਦੇ। ਜੀ। ਨੀਰਜ ਜੀ, ਅੱਜ ਕਿੱਦਾਂ ਦਾ ਲੱਗਾ ਤੁਹਾਡੇ ਵਾਈਫ ਨੂੰ ਔਰ ਤੁਹਾਡੇ ਮਦਰ ਨੂੰ ਜਦੋਂ ਤੁਸੀਂ ਅੱਜ ਪ੍ਰਸ਼ੰਸਾ ਪੱਤਰ ਜਿਹੜਾ ਮਿਲਿਆ ਸੀਗਾ, ਜਦੋਂ ਲੈ ਕੇ ਆਪਣੇ ਘਰ ਐਂਟਰ ਹੋਏ ਤੇ ਜਦੋਂ ਤੁਸੀਂ ਜਾ ਕੇ ਰੱਖਿਆ, ਕਿਉਂਕਿ ਸੋਸ਼ਲ ਮੀਡੀਆ ਤੇ ਤੇ ਫਟਾਫਟ ਅੱਜ ਕੱਲ੍ਹ ਚੀਜ਼ਾਂ ਜਿਹੜੀਆਂ ਵਾ ਪ੍ਰੋਡਿਊਸ ਹੋ ਜਾਂਦੀਆਂ ਵਾ, ਕਿੱਦਾਂ ਦਾ ਲੱਗਾ ਤੁਹਾਡੇ ਮਦਰ ਨੂੰ, ਤੁਹਾਡੇ ਵਾਈਫ ਨੂੰ?
ਦੇਖੋ ਜੀ, ਪਹਿਲੇ ਤੇ ਜਦੋਂ ਮੈਨੂੰ ਸਭ ਤੋਂ ਪਹਿਲੇ ਜ਼ਿਲ੍ਹਾ ਪੱਧਰ ਤੇ ਪ੍ਰਸ਼ੰਸਾ ਪੱਤਰ ਮਿਲਿਆ ਸੀ, ਤਾਂ ਸਟਾਰਟਿੰਗ ਤੇ ਮੈਂ ਤਿੰਨ ਚਾਰ ਜਿਹੇ ਪ੍ਰਸ਼ੰਸਾ ਪੱਤਰ ਹੀ ਆਪਣੇ ਮਾਤਾ ਜੀ ਨੂੰ ਦਵਾਏ ਸੀਗੇ।
ਹਾਂ ਹਾਂ।
ਤੇ ਉਹ ਨੈਚੁਰਲੀ ਗੱਲ ਹੈ ਕਿ ਜਦੋਂ ਮੈਂ ਛੋਟਾ ਸੀਗਾ, ਉਦੋਂ ਤੋਂ ਹੀ ਬੜੀ ਰੱਬ ਦੀ ਕਿਰਪਾ ਰਹੀ, ਸਟੇਜ ਤੇ ਜਾਣਾ ਜਾਂ ਆਪਾਂ ਸਟੇਟ ਲੈਵਲ ਤੱਕ ਆਪਾਂ ਕੰਪੀਟੀਸ਼ਨ ਵੀ ਲੜੇ।
ਜੀ, ਜੀ।
ਨੈਚੁਰਲੀ ਗੱਲ ਹੈ, ਜਦੋਂ ਘਰ ਦੇ ਜੀਆਂ ਨੂੰ ਇਹ ਚੀਜ਼ ਉਸ ਨੂੰ ਪਤਾ ਹੋਗੀ, ਕਿਸੇ ਵਾਸਤੇ ਇੱਕ ਸ਼ੀਲਡ ਹੈ, ਮੋਮੈਂਟੋ ਹੈ, ਕਿਸੇ ਵਾਸਤੇ ਮਾਨ ਸਨਮਾਨ ਹੈ। ਬਿਲਕੁਲ। ਤੇ ਮੈਂ ਸਮਝਦਾ ਕਿ ਸਾਡੇ ਜਿੱਦਾਂ ਪਿਤਾ ਜੀ ਵੀ ਐਸੇ ਲਾਈਨ ਦੇ ਵਿੱਚ ਰਹੇ ਨੇ, ਜੀ, ਜੀ। ਔਰ ਪਰਿਵਾਰ ਨੂੰ ਇਸ ਚੀਜ਼ ਦੀ ਕਦਰ ਦਾ ਪਤਾ ਹੈ।
ਬਿਲਕੁਲ।
ਤੇ ਸਾਰੇ ਖੁਸ਼ ਨੇ ਗੇ।
ਜੀ।
ਤੇ
ਸਰ, ਅਗਲਾ ਮੇਰਾ ਸਵਾਲ ਆ ਕਿ ਜੇਕਰ ਗੱਲ ਕਰੀਏ ਤਾਂ ਨਯਾ ਯੁਗ ਨਈ ਸੋਚ ਸੁਸਾਇਟੀ ਦਾ ਜਿਹੜਾ ਵਾ ਪੰਜਾਬ ਨਹੀਂ ਦਿੱਲੀ ਤੱਕ ਨਾਮ ਆ, ਬਹੁਤ ਸਾਰੇ ਸੈਂਟਰਲ ਮਿਨਿਸਟਰਸ ਜਿਹੜੇ ਆ ਉਹਨਾਂ ਦੇ ਨਾਲ ਵੀ ਤੁਹਾਡਾ ਆਣਾ ਜਾਣਾ ਵਾ। ਜੇਕਰ ਪੰਜਾਬ ਦੇ ਮੌਜੂਦਾ ਡੀਜੀਪੀ ਸ਼੍ਰੀ ਗੌਰਵ ਯਾਦਵ ਜੀ ਦੀ ਗੱਲ ਕਰੀਏ, ਤੁਸੀਂ ਕਈ ਵਾਰੀ ਉਹਨਾਂ ਦੇ ਆਫਿਸ ਵੀ ਗਏ ਹੁੰਦੇ ਹੋ, ਸੋਸ਼ਲ ਮੀਡੀਆ ਤੇ ਤੁਹਾਡੀਆਂ ਤਸਵੀਰਾਂ ਆਉਂਦੀਆਂ ਨੇ। ਬਹੁਤ ਸਾਰੇ ਆਈਪੀਐਸ ਆਫੀਸਰ ਜਿਹੜੇ ਆ ਜਾਂ ਆਈਏਐਸ ਆਫੀਸਰ ਜਿਹੜੇ ਆ ਤੁਹਾਡੇ ਦੋਸਤ ਵੀ ਨੇ। ਹਾਂਜੀ, ਜਿਹੜੇ ਗੁਰਦਾਸਪੁਰ ਦੇ ਨਵੇਂ ਐਸਐਸਪੀ ਆਏ ਆ, ਥੋੜ੍ਹੇ ਸਮੇਂ ਦੇ ਵਿੱਚ ਹੀ ਇਹਨਾਂ ਵੱਲੋਂ ਲੋਕ ਵੀ ਬੜੀ ਤਾਰੀਫ ਕਰ ਰਹੇ ਆ, ਜਿੱਦਾਂ ਤੁਸੀਂ ਵੀ ਸਟਾਰਟਿੰਗ ਦੇ ਵਿੱਚ ਗੱਲਬਾਤ ਦੇ ਵਿੱਚ ਤਾਰੀਫ ਕੀਤੀ ਆ। ਐਸਐਸਪੀ ਸਾਹਿਬ ਜਿਹੜੇ ਗੁਰਦਾਸਪੁਰ ਨੇ, ਆਈਪੀਐਸ ਆਦਿੱਤਿਆ ਜੀ, ਇਹਨਾਂ ਦੇ ਵਿੱਚ ਕੀ ਤੁਹਾਨੂੰ ਇੱਕ ਜਜ਼ਬਾ ਜਾਂ ਕਿਹੜੀ ਵੱਖਰੀ ਚੀਜ਼ ਤੁਸੀਂ ਇਹਨਾਂ ਦੇ ਨਾਲ ਗੱਲਬਾਤ ਕਰਕੇ ਮਹਿਸੂਸ ਕੀਤੀ ਆ, ਜਿਹਦੇ ਨਾਲ ਜ਼ਿਲ੍ਹਾ ਵਾਸੀ ਆਸ ਰੱਖਣ ਕਿ ਭਵਿੱਖ ਦੇ ਵਿੱਚ ਸਾਡਾ ਜਿਹੜਾ ਜ਼ਿਲ੍ਹਾ ਵਾ, ਉਹ ਚਾਹੇ ਨਸ਼ੇ ਨੂੰ ਲੈ ਕੇ ਆ ਜਾਂ ਹੋਰ ਕ੍ਰਾਈਮਸ ਨੂੰ ਲੈ ਕੇ ਜਿਹੜਾ ਵਾ ਉਹ ਕੰਟਰੋਲਡ ਰਹੂਗਾ?
ਦੇਖੋ ਜੀ ਰਜੇਸ਼ ਜੀ, ਮੈਂ ਸਮਝਦਾ ਕਿ ਆਫੀਸਰ ਕੋਈ ਵੀ ਮਾੜਾ ਨਹੀਂ ਹੁੰਦਾ।
ਜੀ, ਜੀ।
ਹਰ ਕਿਸੇ ਨੂੰ ਆਫੀਸਰ ਨੂੰ ਇਹ ਹੁੰਦਾ ਕਿ ਜਦੋਂ ਅਸੀਂ ਪੁਲਿਸ ਆਫੀਸਰ ਬਣਦੇ ਹਾਂ ਤੇ ਸਾਨੂੰ ਇੱਕ ਦੇਸ਼ ਦੇ ਪ੍ਰਤੀ ਇੱਕ ਸਹੁੰ ਚੁਕਾਈ ਜਾਂਦੀ ਹੈ।
ਬਿਲਕੁਲ।
ਤੇ ਅਸੀਂ ਉਹ ਸਹੁੰ ਤੇ ਖਰਾ ਉਤਰੀਏ। ਪਰ ਕੁਛ ਕਈ ਵਾਰ ਪਰਿਸਥਿਤੀਆਂ ਹੀ ਐਸੀਆਂ ਬਣ ਜਾਂਦੀਆਂ ਨੇ, ਉਹ ਪਰਿਸਥਿਤੀਆਂ ਚਾਹੇ ਪੋਲੀਟੀਕਲੀ ਹੋਣ, ਚਾਹੇ ਕੋਈ ਦਬਾਅ ਉਹਨਾਂ ਤੇ ਆ ਜਾਏ, ਜੀ, ਤੇ ਪੁਲਿਸ ਅਫਸਰ ਕਿਤੇ ਨਾ ਕਿਤੇ ਨਾ ਚਾਹੁੰਦੇ ਹੋਏ ਵੀ ਉਹ ਕੰਮ ਨਹੀਂ ਕਰ ਪਾਉਂਦੇ ਜੋ ਅਸੀਂ ਉਹਨਾਂ ਤੋਂ ਐਕਸੈਪਟ ਕਰਦੇ ਹਾਂ। ਤੇ ਮੈਂ ਸਮਝਦਾ ਕਿ ਜੇਕਰ ਰਾਜਨੀਤੀ ਪ੍ਰੈਸ਼ਰ ਅਫਸਰਾਂ ਦੇ ਉੱਤੇ ਨਾ ਰੱਖਿਆ ਜਾਵੇ, ਜੀ, ਪੁਲਿਸ ਨੂੰ ਪੁਲਿਸ ਵਾਂਗ ਕੰਮ ਕੀਤਾ ਜਾਵੇ, ਤੇ ਇਤਿਹਾਸ ਗਵਾਹ ਹੈ ਕਿ ਸਾਡੇ ਮੰਦਰ ਦੇ ਬਾਹਰੋਂ ਕੋਈ ਜੁੱਤੀ ਵੀ ਨਹੀਂ ਚੁੱਕ ਸਕਦਾ।
ਸੋ ਗੱਲਬਾਤ ਲਈ ਧੰਨਵਾਦ। ਇਹ ਨੇ ਚੇਅਰਮੈਨ ਨਯਾ ਯੁਗ ਨਈ ਸੋਚ ਸੁਸਾਇਟੀ ਦੇ ਸ਼੍ਰੀ ਨੀਰਜ ਮਹਾਜਨ ਜੀ, ਜਿਨ੍ਹਾਂ ਨੂੰ ਅੱਜ ਵਧੀਆ ਜਿਹੜੇ ਸਮਾਜ ਦੇ ਵਿੱਚ ਕੀਤੇ ਜਾ ਰਹੇ ਕੰਮਾਂ ਦੀ ਬਦੌਲਤ ਐਸਐਸਪੀ ਗੁਰਦਾਸਪੁਰ ਆਈਪੀਐਸ ਆਦਿੱਤਿਆ ਜੀ ਵੱਲੋਂ ਜਿਹੜਾ ਵਾ ਸਨਮਾਨ ਪੱਤਰ ਦਿੱਤਾ ਗਿਆ, ਪ੍ਰਸ਼ੰਸਾ ਪੱਤਰ ਜਿਹੜਾ ਵਾ ਉਹ ਇੱਕ ਦਿੱਤਾ ਗਿਆ ਵਾ, ਜਿਹਦੇ ਨਾਲ ਸਮੁੱਚੇ ਸ਼ਹਿਰ ਧਾਰੀਵਾਲ ਹੀ ਨਹੀਂ, ਪੂਰੇ ਜ਼ਿਲ੍ਹੇ ਦੇ ਵਿੱਚ, ਪੂਰੇ ਪੰਜਾਬ ਦੇ ਵਿੱਚ ਇਹਨਾਂ ਦੀ ਸੁਸਾਇਟੀ ਨਾਲ ਜਿਹੜੇ ਲੋੜਵੰਦ ਲੋਕ ਜੁੜੇ ਹੋਏ ਆ, ਉਹਨਾਂ ਦੇ ਵਿੱਚ ਬੜੀ ਖੁਸ਼ੀ ਪਾਈ ਜਾ ਰਹੀ ਆ। ਸੁਸਾਇਟੀ ਦੀ ਜੇਕਰ ਗੱਲ ਕਰੀਏ ਤਾਂ ਨੀਰਜ ਜੀ ਨੇ ਕਲੀਅਰ ਕੱਟ ਦੱਸਿਆ ਵਾ ਕਿ ਲੋੜਵੰਦਾਂ ਦੀ ਮਦਦ ਲਗਾਤਾਰ ਜਾਰੀ ਰਹੇਗੀ। ਸਕੂਲਾਂ, ਕਾਲਜਾਂ ਦੇ ਵਿੱਚ ਸਟੂਡੈਂਟਸ ਨੂੰ ਡਰੱਗ ਪ੍ਰਤੀ ਅਵੇਅਰ ਕਰਨ ਦੇ ਲਈ ਉਹਨਾਂ ਦੇ ਪ੍ਰੋਗਰਾਮ ਜਿਹੜੇ ਆ ਹੋਰ ਸਪੀਡ ਦੇ ਨਾਲ ਚੱਲਣਗੇ। ਔਰ ਅਸੀਂ ਵੀ ਆਸ ਕਰਦੇ ਹਾਂ ਕਿ ਨੀਰਜ ਜੀ ਔਰ ਇਹਨਾਂ ਦੀ ਸੁਸਾਇਟੀ ਨਯਾ ਯੁਗ ਨਈ ਸੋਚ ਜਿਹੜੀ ਆ, ਇਦਾਂ ਹੀ ਭਵਿੱਖ ਦੇ ਵਿੱਚ ਵੱਧ ਚੜ੍ਹ ਕੇ ਸਮਾਜ ਸੇਵਾ ਦੇ ਕੰਮਾਂ ਨੂੰ ਸਮਰਪਿਤ ਜਿਹੜੀ ਆ ਉਹ ਰਵੇਗੀ। ਇੱਕ ਵਾਰ ਫੇਰ Express news net ਦੀ ਪੂਰੀ ਟੀਮ ਵੱਲੋਂ ਨਯਾ ਯੁਗ ਨਈ ਸੋਚ ਸੁਸਾਇਟੀ ਦੇ ਚੇਅਰਮੈਨ ਨੀਰਜ ਮਹਾਜਨ ਜੀ ਨੂੰ ਮਿਲੇ ਅੱਜ ਵੱਡੇ ਸਨਮਾਨ ਦੇ ਲਈ ਆਪਾਂ ਮੁਬਾਰਕਬਾਦ ਦਿੰਦੇ ਹਾਂ ਔਰ ਈਸ਼ਵਰ ਅੱਗੇ ਪ੍ਰਾਰਥਨਾ ਕਰਦੇ ਹਾਂ ਕਿ ਇਸ ਤਰ੍ਹਾਂ ਹੀ ਇਹਨਾਂ ਨੂੰ ਜਿਹੜਾ ਵਾ ਉਹ ਲਗਾਤਾਰ ਜਿਹੜਾ ਵਾ ਉਹ ਤਰੱਕੀ ਜਿਹੜੀ ਆ ਉਹ ਮਿਲਦੀ ਰਵੇ। ਨੀਰਜ ਜੀ, ਇੱਕ ਗੱਲ ਮੇਰੇ ਹੋਰ ਦਿਮਾਗ 'ਚ ਆ ਗਈ। ਕਈ ਵਾਰੀ ਕੀ ਹੁੰਦਾ ਕਿ ਇੰਟਰਵਿਊ ਜਦੋਂ ਆਪਾਂ ਕਲੋਜ਼ ਕਰ ਦਿੰਦੇ ਆ ਨਾ ਸਾਰਾ ਸੈਟਅਪ, ਤੇ ਉਹ ਇੰਟਰਵਿਊ ਦੇਣ ਵਾਲਾ ਪਰਸਨ ਕਹਿੰਦਾ ਵਾ, ਹੈ ਥੋੜ੍ਹੀ ਮਜ਼ਾਕੀਆ ਗੱਲ ਆ, ਚਲੋ ਹੱਸਣਾ ਵੀ ਚਾਹੀਦਾ ਵਾ। ਉਹ ਇੰਟਰਵਿਊ ਵਾਲਾ ਬੰਦਾ ਕਹਿੰਦਾ, "ਓ ਯਾਰ, ਉਹ ਇੱਕ ਫਲਾਣੀ ਗੱਲ ਮੇਰੀ ਰਹਿ ਗਈ ਸੀਗੀ, ਓਹੋ ਯਾਰ, ਹੁਣ ਇਹ ਐਡ ਹੋ ਸਕਦੀ ਆ, ਤੇ ਮੇਰੀ ਵੀ ਇੱਕ ਆਦਤ ਬਣ ਗਈ। ਲਗਾਤਾਰ ਨੀਰਜ ਜੀ, ਮੈਂ ਜਿਹੜਾ ਵਾ ਖੁਦ ਹੀ ਅਗਲੇ ਪਰਸਨ ਨੂੰ ਪੁੱਛ ਲੈਂਦਾ ਵਾਂ ਕਿ ਜੇ ਕੋਈ ਗੱਲਬਾਤ ਰਹਿ ਗਈ ਹੈ ਕਰਨ ਵਾਲੀ ਤੇ ਭਈ ਕਰ ਲਓ। ਇੰਟਰਵਿਊ ਦੀ ਕਲੋਜ਼ਿੰਗ ਜਿਹੜੀ ਆ ਅਸੀਂ ਅਗਲੇ ਸਟੈਪ ਤੇ ਕਰਦੇ ਆਂ। ਦੱਸੋ, ਕੋਈ ਹੈ ਮਨ 'ਚ ਗੱਲ ਕੋਈ ਰਹਿ ਗਈ, ਰਹਿ ਤਾਂ ਨਹੀਂ ਗਈ?
ਦੇਖੋ ਰਜੇਸ਼ ਜੀ, ਗੱਲਾਂ ਤੇ ਕਦੀ ਖਤਮ ਹੁੰਦੀਆਂ ਨਹੀਂ ਗੱਲਾਂ, ਪਰ ਮੈਂ ਇੱਕ ਗੱਲ ਜ਼ਰੂਰ ਆਖਿਰ 'ਚ ਕਹਿਣਾ ਚਾਹਾਂਗਾ ਕਿ ਮਰਨਾ ਇੱਕ ਦਿਨ ਸਾਰਿਆਂ ਨੇ ਆ।
ਜੀ ਜੀ।
ਜਿਹੜਾ ਇਸ ਸੰਸਾਰ ਦੇ ਵਿੱਚ ਆਇਆ, ਜਾਣਾ ਸਾਰਿਆਂ ਨੇ, ਅਮੀਰ ਨੇ ਵੀ ਜਾਣਾ, ਗਰੀਬ ਨੇ ਵੀ ਜਾਣਾ, ਚੰਗੇ ਇਨਸਾਨ ਨੇ ਵੀ ਜਾਣਾ ਤੇ ਮਾੜੇ ਇਨਸਾਨ ਨੇ ਵੀ ਜਾਣਾ। ਬਿਲਕੁਲ। ਪਰ ਕੰਮ ਕੁਛ ਆਪਾਂ ਐਸਾ ਕਰਕੇ ਜਾਈਏ ਕਿ ਦੁਨੀਆ ਯਾਦ ਰੱਖੇ। ਜੀ। ਕਿਉਂਕਿ ਕਹਿੰਦੇ ਨੇ ਕਿ मौत वो जिसका ज़माना करे अफ़सोस, मौत वो जिसका ज़माना करे अफ़सोस, यूँ तो यहाँ सभी मरने को आए हैं।
ਕਿਆ ਬਾਤ।
ਔਰ ਐਸੇ ਆਪਾਂ ਕੰਮ ਕਰੀਏ ਕਿ ਸਾਡੇ ਮਾਪਿਆਂ ਨੂੰ, ਸਾਡੇ ਸਮਾਜ ਦੇ ਲੋਕਾਂ ਨੂੰ, ਸਾਡੇ ਟੀਚਰਾਂ ਨੂੰ ਸਾਡੇ ਤੇ ਫਖਰ ਹੋਵੇ ਕਿ ਵਾਕਈ ਜੇਕਰ ਇਹ ਬੂਟਾ ਅਸੀਂ ਆਪਣੇ ਹੱਥੋਂ ਲਗਾਇਆ ਸੀਗਾ ਤੇ ਅੱਜ ਪੂਰਾ ਵੱਟ ਵ੍ਰਿਕਸ਼ ਬਣ ਕੇ ਸਮਾਜ ਦੀ ਸੇਵਾ ਕਰ ਰਿਹਾ।
ਸੋ ਇਹ ਨੇ ਨਿਆ ਯੁਗ ਨਈ ਸੋਚ ਸੁਸਾਇਟੀ ਦੇ ਕੌਮੀ ਚੇਅਰਮੈਨ ਨੀਰਜ ਮਹਾਜਨ ਜੀ, ਜਿਨ੍ਹਾਂ ਨੂੰ ਅੱਜ ਐਸਐਸਪੀ ਗੁਰਦਾਸਪੁਰ ਆਈਪੀਐਸ ਆਦਿਤਿਆ ਜੀ ਵੱਲੋਂ ਜਿਹੜਾ ਵਾ ਉਹ ਇੱਕ ਇਹਨਾਂ ਦਾ ਸਪੈਸ਼ਲ ਆਨਰ ਜਿਹੜਾ ਵਾ ਕੀਤਾ ਗਿਆ ਵਾ, ਇਹਨਾਂ ਦੀ ਸੁਸਾਇਟੀ ਵੱਲੋਂ ਕੀਤੇ ਜਾ ਰਹੇ ਚੰਗੇ ਕੰਮਾਂ ਕਰਕੇ। ਗੱਲਬਾਤ ਦੌਰਾਨ ਨੀਰਜ ਮਹਾਜਨ ਜੀ ਨੇ ਕਿਹਾ ਕਿ ਲਗਾਤਾਰ ਉਹਨਾਂ ਦੀ ਸੁਸਾਇਟੀ ਵੱਲੋਂ ਮਿਸ਼ਨ ਜਜ਼ਬਾ ਦੇ ਤਹਿਤ ਪੁਲਿਸ ਦੇ ਨਾਲ ਮਿਲ ਕੇ ਜ਼ਿਲ੍ਹੇ ਦੇ ਵਿੱਚ ਵੱਡੇ ਪੱਧਰ ਤੇ ਮੁਹਿੰਮ ਜਿਹੜੀ ਆ ਚਲਾਈ ਜਾਏਗੀ। ਕਈ ਤਰ੍ਹਾਂ ਦੇ ਕੰਮ ਇਹਨਾਂ ਦੀ ਸੁਸਾਇਟੀ ਕਰੇਗੀ। ਉੱਥੇ ਹੀ ਸਮਾਜ ਸੇਵਾ ਨੂੰ ਲੈ ਕੇ ਵੀ ਨੀਰਜ ਜੀ ਨੇ ਜਿਹੜਾ ਵਾ ਉਹ ਬਿਲਕੁਲ ਇੱਕ ਠੋਸ ਤਰੀਕੇ ਦੇ ਨਾਲ ਕਿਹਾ ਵਾ ਕਿ ਸਮਾਜ ਦੇ ਵਿੱਚ ਦਬੇ ਕੁਚਲੇ ਲੋਕਾਂ ਦੀ ਔਰ ਜ਼ਰੂਰਤਮੰਦ ਲੋਕਾਂ ਦੀ ਮਦਦ ਵੀ ਉਹਨਾਂ ਦੀ ਸੁਸਾਇਟੀ ਵੱਲੋਂ ਜ਼ਰੂਰ ਲਗਾਤਾਰ ਜਾਰੀ ਰਹੇਗੀ। ਸਭ ਤੋਂ ਵੱਡੀ ਗੱਲ ਜਿਹੜੀ ਆ ਅੱਜ ਦੀ ਇੰਟਰਵਿਊ ਦੇ ਵਿੱਚ ਨਿਕਲ ਕੇ ਆਈ ਆ ਕਿ ਇਸ ਸ਼ਖਸੀਅਤ ਜਿਹੜਾ ਨਾਂ ਕਾਫੀ ਦੂਰ ਤੱਕ ਪਹੁੰਚ ਗਿਆ ਵਾ, ਫੈਮਿਲੀ ਦੀ ਵੀ ਪੂਰੀ ਸਪੋਰਟ ਵਾ। ਗੱਲਬਾਤ ਦੌਰਾਨ ਨੀਰਜ ਜੀ ਨੇ ਕਿਹਾ ਕਿ ਉਹਨਾਂ ਨੂੰ ਉਹਨਾਂ ਦੇ ਜਿਹੜੇ ਬ੍ਰਦਰ ਨੇ ਉਹਨਾਂ ਦੀ ਔਰ ਮਦਰ ਔਰ ਵਾਈਫ ਦੀ, ਪੂਰੇ ਪਰਿਵਾਰ ਦੀ ਜਿਹੜੀ ਆ ਇੱਕ ਸਪੋਰਟ ਆ ਔਰ ਬਿਨਾਂ ਪਰਿਵਾਰ ਦੇ ਸਪੋਰਟ ਦੇ ਜਿਹੜਾ ਵਾ ਵਿਅਕਤੀ ਕਦੀ ਵੀ ਸਮਾਜ ਸੇਵਾ ਨਹੀਂ ਕਰ ਸਕਦਾ। ਸੋ ਅਸੀਂ ਵੀ ਆਸ ਕਰਦੇ ਹਾਂ ਕਿ ਚੇਅਰਮੈਨ ਨਿਆ ਯੁਗ ਨਈ ਸੋਚ ਨੀਰਜ ਮਹਾਜਨ ਜੀ ਇਦਾਂ ਹੀ ਸਮਾਜ ਸੇਵਾ ਦੇ ਕੰਮਾਂ ਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਲੈਂਦੇ ਰਹਿਣਗੇ ਔਰ ਇਹਨਾਂ ਨੂੰ ਮਾਨ ਸਨਮਾਨ ਵੀ ਇਦਾਂ ਹੀ ਮਿਲਦਾ ਰਹੇਗਾ। ਲਗਾਤਾਰ ਖਬਰਾਂ ਲਈ ਤੁਸੀਂ ਜੁੜੇ ਰਹੋ ਆਪਣੇ ਇਸ news channel express news net ਦੇ ਨਾਲ। ਮੈਂ ਤੁਹਾਡਾ ਆਪਣਾ ਚੀਫ ਰਿਪੋਰਟਰ ਰਜੇਸ਼ ਪੰਡਤ। ਧੰਨਵਾਦ।